ਕੇਜਰੀਵਾਲ ਨੂੰ ਸੁਪਰੀਮ ਕੋਰਟ ਤੋਂ ਵੱਡੀ ਰਾਹਤ, 1 ਜੂਨ ਤੱਕ ਮਿਲੀ ਅੰਤਰਿਮ ਜ਼ਮਾਨਤ, 2 ਜੂਨ ਨੂੰ ਕਰਨਾ ਹੋਵੇਗਾ ਸਰੈਂਡਰ। ਅੱਜ ਸ਼ਾਮ ਤੱਕ ਜੇਲ੍ਹ ਤੋਂ ਆ ਸਕਦੇ ਨੇ ਬਾਹਰ। ਆਪ ਨੇ ਸੁਪਰੀਮ ਕੋਰਟ ਦੇ ਫੈਸਲੇ ਦਾ ਕੀਤਾ ਸਵਾਗਤ, ਕਿਹਾ ਸੱਚ ਦੀ ਹੋਈ ਜਿੱਤ। ਸੁਪਰੀਮ ਕੋਰਟ ਨੇ ਤਾਨਾਸ਼ਾਹੀ ਰਾਜ ਦੇ ਵਿੱਚ ਕੀਤੀ ਰੋਸ਼ਨੀ। ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਮਿਲਣ ਤੋਂ ਬਾਅਦ ਆਪ ਦੇ ਵਿੱਚ ਜਸ਼ਨ, ਸਮਰਥਕਾਂ ਨੇ ਪਾਇਆ ਭੰਗੜਾ। ਪਾਰਟੀ ਨੇ ਆਪਣੇ ਅੱਜ ਦੇ ਸਾਰੇ ਪ੍ਰੋਗਰਾਮ ਵੀ ਕੀਤੇ ਰੱਦ। ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਮਿਲਣ ਤੇ ਮੁੱਖ ਮੰਤਰੀ ਮਾਨ ਨੇ ਸੁਪਰੀਮ ਕੋਰਟ ਦਾ ਕੀਤਾ ਧੰਨਵਾਦ, ਕਿਹਾ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੋਰ ਸ਼ਿੱਦਤ ਨਾਲ ਲੜਾਂਗੇ। ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਮਿਲਣ ਤੇ ਬੀਜੇਪੀ ਨੇ ਕੱਸਿਆ ਤੰਜ, ਕਿਹਾ ਕੱਟੜ ਇਮਾਨਦਾਰ ਨੂੰ 1 ਜੂਨ ਤੋਂ ਬਾਅਦ ਫਿਰ ਜਾਣਾ ਹੋਵੇਗਾ ਜੇਲ੍ਹ, ਸਿਰਫ ਚੋਣ ਪ੍ਰਚਾਰ ਕਰਨ ਦੇ ਲਈ ਮਿਲੀ ਹੈ ਜ਼ਮਾਨਤ। ਅਸਮ ਦੇ ਡਿਬਰੂਗੜ੍ਹ ਜੇਲ੍ਹ ਤੋਂ ਹੀ ਨੋਮੀਨੇਸ਼ਨ ਦਾਖਲ ਕਰਨਗੇ ਅੰਮ੍ਰਿਤਪਾਲ। ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਦਿੱਤੀ ਜਾਣਕਾਰੀ, ਕਾਗਜ਼ ਭਰਨ ਦੇ ਲਈ 7 ਦਿਨਾਂ ਦੀ ਮੰਗੀ ਸੀ ਰਿਹਾਈ। ਖਡੂਰ ਸਾਹਿਬ ਤੋਂ ਲੜ ਰਹੇ ਨੇ ਆਜ਼ਾਦ ਚੋਣ। ਆਮ ਆਦਮੀ ਪਾਰਟੀ ਦੇ 5 ਉਮੀਦਵਾਰਾਂ ਨੇ ਭਰੀ ਨਾਮਜ਼ਦਗੀ। ਅਨੰਦਪੁਰ ਸਾਹਿਬ ਤੋਂ ਕੰਗ, ਬਠਿੰਡਾ ਤੋਂ ਖੁੱਡੀਆਂ ਤੇ ਹੁਸ਼ਿਆਰਪੁਰ ਤੋਂ ਚੱਬੇਵਾਲ ਕੀਤਾ ਨੋਮੀਨੇਸ਼ਨ। ਕਾਂਗਰਸ ਦੇ 6 ਉਮੀਦਵਾਰਾਂ ਨੇ ਦਾਖਲ ਕੀਤੇ ਕਾਗਜ਼। ਚਰਨਜੀਤ ਚੰਨੀ ਤੇ ਸੁਖਜਿੰਦਰ ਰੰਧਾਵਾ ਨੇ ਭਰੀ ਨਾਮਜ਼ਦਗੀ। ਡਾਕਟਰ ਅਮਰ ਸਿੰਘ, ਜੀਤ ਮਹਿੰਦਰ ਸਿੱਧੂ ਨੇ ਵੀ ਫਾਈਲ ਕੀਤੇ ਪੇਪਰ। ਅੰਮ੍ਰਿਤਸਰ ਤੋਂ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਨੇ ਵੀ ਭਰਿਆ ਪਰਚਾ। ਕਈ ਕਿਲੋਮੀਟਰ ਲੰਬਾ ਰੋਡ ਸ਼ੋਅ ਕੱਢ ਕੇ ਕੀਤਾ ਸ਼ਕਤੀ ਪ੍ਰਦਰਸ਼ਨ। ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਵੀ ਨਾਲ ਰਹੇ ਮੌਜੂਦ। ਸ਼੍ਰੋਮਣੀ ਅਕਾਲੀ ਦਲ ਦੇ 4 ਉਮੀਦਵਾਰਾਂ ਨੇ ਕੀਤਾ ਨੋਮੀਨੇਸ਼ਨ। ਐਨ ਕੇ ਸ਼ਰਮਾ, ਮਹਿੰਦਰ ਕੇਪੀ, ਰਾਜਵਿੰਦਰ ਸਿੰਘ ਤੇ ਅਨਿਲ ਜੋਸ਼ੀ ਨੇ ਭਰੇ ਕਾਗਜ਼। ਚੰਡੀਗੜ੍ਹ ਤੋਂ ਬੀਜੇਪੀ ਉਮੀਦਵਾਰ ਸੰਜੇ ਟੰਡਨ ਨੇ ਭਰੀ ਨਾਮਜ਼ਦਗੀ। ਵਰਕਰਾਂ ਦੇ ਨਾਲ ਕੱਢ ਰਹੇ ਨੇ ਰੋਡ ਸ਼ੋਅ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਹੋਏ ਸ਼ਾਮਿਲ। ਚੋਣ ਪ੍ਰਚਾਰ ਦੇ ਵਿਚਾਲੇ ਡੇਰਾ ਬਿਆਸ ਪਹੁੰਚੇ ਸੀਐਮ ਭਗਵੰਤ ਮਾਨ, ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਕੀਤੀ ਮੁਲਾਕਾਤ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਅੱਜ ਦੀ ਵੱਡੀ ਖਬਰ ਦੀ। arvind kejriwal ਜਿਹੜੇ ਦਿੱਲੀ ਦੇ ਮੁੱਖ ਮੰਤਰੀ ਤੇ ਆਪ ਸੁਪਰੀਮੋ arvind kejriwal, ਉਹਨਾਂ ਨੂੰ ਸੁਪਰੀਮ ਕੋਰਟ ਤੋਂ ਅੰਤਰਿਮ ਜ਼ਮਾਨਤ ਮਿਲ ਗਈ ਹੈ। ਕੇਜਰੀਵਾਲ ਨੂੰ 1 ਜੂਨ ਤੱਕ ਅੰਤਰਿਮ ਜ਼ਮਾਨਤ ਮਿਲੀ ਹੈ। ਸੁਪਰੀਮ ਕੋਰਟ ਨੇ ਇਹ ਅੰਤਰਿਮ ਜ਼ਮਾਨਤ ਦਿੱਤੀ ਹੈ। 2 ਜੂਨ ਨੂੰ ਕੇਜਰੀਵਾਲ ਨੂੰ ਸਰੈਂਡਰ ਕਰਨਾ ਹੋਵੇਗਾ ਤੇ ਹੁਣ ਚੋਣ ਪ੍ਰਚਾਰ ਕਰ ਸਕਣਗੇ arvind kejriwal। ਚੋਣ ਪ੍ਰਚਾਰ ਦੇ ਦੌਰਾਨ ਕੀ ਕਹਿਣਗੇ ਕੀ ਨਹੀਂ, ਇਸ ਤੇ ਕੋਈ ਵੀ ਪਾਬੰਦੀ ਨਹੀਂ ਹੋਵੇਗੀ। ਸੋ ਇਸ ਦੇ ਵਿਚਾਲੇ ਜਸ਼ਨ ਦੀਆਂ ਤਸਵੀਰਾਂ ਵੀ ਜੋ ਕਿ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਜਸ਼ਨ ਮਨਾਇਆ ਜਾ ਰਿਹਾ। ਸੱਚ ਦੀ ਜਿੱਤ ਅੱਜ ਦੇ ਇਸ ਫੈਸਲੇ ਨੂੰ ਕਰਾਰ ਦਿੱਤਾ ਜਾ ਰਿਹਾ ਹੈ। ਸੋ arvind kejriwal ਨੂੰ ਅੱਜ ਸੁਪਰੀਮ ਕੋਰਟ ਤੋਂ ਦਰਅਸਲ ਵੱਡੀ ਰਾਹਤ ਮਿਲੀ। ਇਸ ਤੋਂ ਪਹਿਲਾਂ 7 ਮਈ ਨੂੰ ਜਿਹੜੀ ਕਿ ਵਿਸਥਾਰ ਦੇ ਨਾਲ ਇਸ ਪੂਰੀ ਪਟੀਸ਼ਨ ਨੂੰ ਲੈ ਕੇ ਬਹਿਸ ਹੁੰਦੀ ਹੈ, ਦੋਵੇਂ ਧਿਰਾਂ ਦੇ ਵੱਲੋਂ ਪੱਖ ਰੱਖਿਆ ਜਾਂਦਾ ਹੈ। 7 ਤਰੀਕ ਨੂੰ ਹਾਲਾਂਕਿ ਫੈਸਲਾ ਕੋਰਟ ਦੇ ਰਾਖਵਾਂ ਰੱਖ ਲਿਆ ਗਿਆ ਸੀਗਾ ਤੇ ਅੱਜ ਸੁਪਰੀਮ ਕੋਰਟ ਦੇ ਵੱਲੋਂ ਆਖਰਕਾਰ ਇਹ ਵੱਡਾ ਫੈਸਲਾ ਸੁਣਾਇਆ ਗਿਆ। arvind kejriwal ਨੂੰ 1 ਜੂਨ ਤੱਕ ਅੰਤਰਿਮ ਜ਼ਮਾਨਤ ਮਿਲੀ ਹੈ। ਸੁਪਰੀਮ ਕੋਰਟ ਦੇ ਵੱਲੋਂ ਇਹ ਵੱਡਾ ਫੈਸਲਾ ਸੁਣਾਇਆ ਗਿਆ ਹੈ। 2 ਜੂਨ ਨੂੰ arvind kejriwal ਨੂੰ ਹੁਣ ਸਰੈਂਡਰ ਕਰਨਾ ਹੋਵੇਗਾ ਤੇ ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ ਕਿ ਇਸ ਅੰਤਰਿਮ ਜ਼ਮਾਨਤ ਦੇ ਦੌਰਾਨ arvind kejriwal ਚੋਣ ਪ੍ਰਚਾਰ ਕਰ ਸਕਣਗੇ। ਚੋਣ ਪ੍ਰਚਾਰ ਦੇ ਦੌਰਾਨ ਕੀ ਕਹਿਣਗੇ ਕੀ ਨਹੀਂ, ਇਸ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਹੋਵੇਗੀ। ਸੋ ਅਲੱਗ-ਅਲੱਗ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਇਸ ਫੈਸਲੇ ਨੂੰ ਸੱਚ ਦੀ ਜਿੱਤ ਕਰਾਰ ਦਿੱਤਾ ਜਾ ਰਿਹਾ ਹੈ।
हाँ, अभी जस्ट 2 बजे कोर्ट 2 की बेंच बैठी, असेंबल किया सिर्फ इस मैटर के लिए। उन्होंने एक शॉर्ट ओरल ऑर्डर प्रोनाउंस किया। अभी हमने उसकी लिखित कॉपी नहीं देखी है। एक शॉर्ट मौखिक ऑर्डर कोर्ट ने प्रोनाउंस किया। उसमें कोर्ट ने कहा कि arvind kejriwal जी को 20 दिन के लिए इंटरिम बेल दी जा रही है 2 जून तक, और कोई कैंपेनिंग के ऊपर कोई रिस्ट्रिक्शन नहीं है। वो क्या कह सकते हैं या क्या नहीं कह सकते हैं, उस पर कोई रिस्ट्रिक्शन इंपोज नहीं की गई है। जबकि जब ऑर्डर भी प्रोनाउंस किया जा रहा था तब भी ईडी ने रिक्वेस्ट किया कि कोई रिस्ट्रिक्शन डाली जाए, लेकिन कोई रिस्ट्रिक्शन नहीं दी गई है। और 2 जून को उन्हें 2 जून तक की ये मोहलत दी गई है इंटरिम बेल की।
ਆਮ ਆਦਮੀ ਪਾਰਟੀ ਦਾ ਬਿਆਨ ਵੀ ਸਾਹਮਣੇ ਆਇਆ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਸੁਪਰੀਮ ਕੋਰਟ ਨੇ ਅੱਜ ਲੋਕਾਂ ਨੂੰ ਉਮੀਦ ਦਿੱਤੀ ਹੈ। ਸੁਪਰੀਮ ਕੋਰਟ ਨੇ ਇਸ ਤਾਨਾਸ਼ਾਹੀ ਰਾਜ ਦੇ ਵਿੱਚ ਰੌਸ਼ਨੀ ਕੀਤੀ ਹੈ। ਅੱਜ ਇਸ ਅੰਤਰਿਮ ਜ਼ਮਾਨਤ ਦੇ ਨਾਲ ਪੂਰਾ ਦੇਸ਼ ਖੁਸ਼ ਹੈ। ਇਸ ਫੈਸਲੇ ਦੇ ਲਈ ਸੁਪਰੀਮ ਕੋਰਟ ਦਾ ਧੰਨਵਾਦ। ਆਮ ਆਦਮੀ ਪਾਰਟੀ ਦੇ ਵੱਲੋਂ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ ਗਿਆ। ਆਪ ਦਾ ਕਹਿਣਾ ਹੈ ਕਿ ਅੱਜ ਦੇਸ਼ ਦੇ ਵਿੱਚ ਸੱਚਾਈ ਦੀ ਜਿੱਤ ਹੋਈ ਹੈ। ਜਿਵੇਂ ਸੁਪਰੀਮ ਕੋਰਟ ਦਾ ਵੱਡਾ ਫੈਸਲਾ ਆਇਆ, arvind kejriwal ਅੰਤਰਿਮ ਜ਼ਮਾਨਤ ਮਿਲੀ, ਉਸ ਤੋਂ ਬਾਅਦ ਬਕਾਇਦਾ ਦਿੱਲੀ ਦੇ ਵਿੱਚ ਮੰਤਰੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਸੁਪਰੀਮ ਕੋਰਟ ਦਾ ਜਿੱਥੇ ਧੰਨਵਾਦ ਕੀਤਾ, ਉੱਥੇ ਆਪ ਦਾ ਕਹਿਣਾ ਹੈ ਕਿ ਸੁਪਰੀਮ ਕੋਰਟ ਨੇ ਅੱਜ ਲੋਕਾਂ ਨੂੰ ਉਮੀਦ ਦਿੱਤੀ ਹੈ। ਸੁਪਰੀਮ ਕੋਰਟ ਨੇ ਇਸ ਤਾਨਾਸ਼ਾਹੀ ਰਾਜ ਦੇ ਵਿੱਚ ਰੌਸ਼ਨੀ ਕੀਤੀ ਹੈ।
ਉੱਥੇ arvind kejriwal ਨੂੰ ਜ਼ਮਾਨਤ ਮਿਲਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਲਈ ਰਵਾਨਾ ਹੋ ਗਏ ਨੇ। ਪੰਜਾਬ ਦੇ ਵਿੱਚ ਅੱਜ ਦੇ ਸਾਰੇ ਪ੍ਰੋਗਰਾਮ ਜੋ ਕਿ ਮੁਲਤਵੀ ਕਰ ਦਿੱਤੇ ਗਏ ਨੇ। ਤਿਹਾੜ ਜੇਲ੍ਹ ਤੋਂ arvind kejriwal ਨੂੰ ਮੁੱਖ ਮੰਤਰੀ ਮਾਨ ਦੇ ਨੂੰ ਰਿਸੀਵ ਕੀਤਾ ਜਾਵੇਗਾ। ਰਾਤ 7:30 ਵਜੇ ਤੱਕ arvind kejriwal Tihar jail ਤੋਂ ਬਾਹਰ ਆ ਸਕਦੇ ਨੇ ਤੇ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਲਈ ਰਵਾਨਾ ਹੋ ਚੁੱਕੇ ਨੇ। ਜਿਵੇਂ arvind kejriwal Tihar jail ਤੋਂ ਬਾਹਰ ਆਉਣਗੇ ਤੇ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਉਹਨਾਂ ਨੂੰ ਰਿਸੀਵ ਕੀਤਾ ਜਾਵੇਗਾ। ਮੁੱਖ ਮੰਤਰੀ ਮਾਨ ਤਿਹਾੜ ਜੇਲ੍ਹ ਦੇ ਵਿੱਚ ਦੋ ਵਾਰ arvind kejriwal ਨਾਲ ਮੁਲਾਕਾਤ ਕਰ ਚੁੱਕੇ ਤੇ ਜਦੋਂ ਅੱਜ ਅੰਤਿਮ ਜ਼ਮਾਨਤ ਮਿਲੀ ਹੈ ਤੇ ਤਿਹਾੜ ਜੇਲ੍ਹ ਤੋਂ ਬਾਹਰ ਆਉਣਗੇ ਤੇ ਇਸ ਦੌਰਾਨ ਮੁੱਖ ਮੰਤਰੀ ਮਾਨ arvind kejriwal ਨੂੰ ਰਿਸੀਵ ਕਰਨਗੇ, ਜਿਸ ਨੂੰ ਲੈ ਕੇ ਦਿੱਲੀ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਰਵਾਨਾ ਹੋ ਚੁੱਕੇ ਨੇ ਤੇ ਅੱਜ ਦੇ ਸਾਰੇ ਪ੍ਰੋਗਰਾਮ ਜਿਹੜੇ ਉਹ ਰੱਦ ਕਰ ਦਿੱਤੇ ਗਏ ਨੇ।
सत्य परेशान हो सकता है, पराजित नहीं। आज माननीय सर्वोच्च न्यायालय का ऐतिहासिक फैसला आया। चुनाव के प्रचार के लिए अंतरिम जमानत की राहत arvind kejriwal को देना एक बहुत ही स्वागत योग्य फैसला है। हम सब लोग इसका स्वागत करते हैं और अब पूरे देश में एक सकारात्मक वातावरण बनेगा। जो अन्याय, अत्याचार और तानाशाही है देश के प्रधानमंत्री और भारतीय जनता पार्टी की, उसका अंत होगा। अब देश केजरीवाल का कमाल देखेगा।
ਦੇਖੋ, ਕਿਤੇ ਨਾ ਕਿਤੇ ਬੀਜੇਪੀ ਨੇ ਤਾਂ ਬਹੁਤ ਹੱਥਕੰਡੇ ਅਪਣਾਏ ਕਿ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਨਾ ਮਿਲੇ, ਪਰ ਅਸੀਂ ਜਿਹੜਾ ਕੋਰਟ ਹੈ, ਕੋਰਟ ਤੇ ਅਸੀਂ ਧੰਨਵਾਦ ਕਰਦੇ ਹਾਂ ਔਰ ਜਿਨ੍ਹਾਂ ਨੇ ਸਾਡਾ ਜਿਹੜਾ ਮਨੋਬਲ ਵਧਾਇਆ ਕਿ ਸੱਚਾਈ ਦੀ ਜਿਹੜੀ ਜਿੱਤ ਹੋਈ ਆ। ਔਰ ਤੁਸੀਂ ਦੇਖੋਗੇ ਕਿ ਮਾਹੌਲ ਮਿੰਟੋ ਮਿੰਟ ਕਿਵੇਂ ਬਦਲਣਾ, ਕਿਉਂਕਿ ਬੀਜੇਪੀ ਨਹੀਂ ਚਾਹੁੰਦੀ ਸੀ ਕਿ ਆਮ ਆਦਮੀ ਪਾਰਟੀ ਹੋਰ ਉੱਭਰ ਕੇ ਆਏ। ਸੋ ਆਮ ਆਦਮੀ ਪਾਰਟੀ ਨੂੰ ਰੋਕਣ ਵਾਸਤੇ ਬੀਜੇਪੀ ਨੇ ਹਰ ਇੱਕ ਹੱਥਕੰਡੇ ਨੇ ਜਿਹੜੇ ਅਪਣਾਏ ਨੇ, ਪਰ ਕੋਰਟ ਨੇ ਜਿਹੜੀ ਜ਼ਮਾਨਤ ਦੀ ਅਰਜ਼ੀ ਸਵੀਕਾਰ ਕਰਕੇ ਜਿਹੜਾ ਬਹੁਤ ਸਾਡਾ ਜਿਹੜਾ ਹੌਸਲਾ ਵਧਿਆ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਦੇਸ਼ ਭਰ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਮੁਹਿੰਮ ਹੋਰ ਜ਼ੋਰ ਨਾਲ ਚੱਲੂ। ਔਰ
ਇਸ ਫੈਸਲੇ ਨਾਲ ਪਾਰਟੀ ਨੂੰ ਚੋਣਾਂ ਦੇ ਦੌਰਾਨ ਕਿਸ ਤਰ੍ਹਾਂ ਮਜ਼ਬੂਤੀ ਮਿਲਣ ਜਾ ਰਹੀ ਹੈ?
ਦੇਖੋ, ਪਾਰਟੀ ਨੂੰ ਤਾਂ ਮਜ਼ਬੂਤੀ ਮਿਲੂਗੀ ਮਿਲੂਗੀ, ਉਹਦੇ ਨਾਲ ਜਿਹੜਾ ਆਮ ਲੋਕ ਨੇ ਉਹਨਾਂ ਦਾ ਵੀ ਕੋਰਟ 'ਚ ਜਿਹੜਾ ਵਿਸ਼ਵਾਸੀ ਦੀ ਜਿਹੜੀ ਗ੍ਰਾਫ ਹੈ ਹੋਰ ਬਹੁਤ ਉੱਚੇ ਜਾਊਗਾ ਔਰ ਉਹਦੇ ਨਾਲ ਜਿਹੜੀਆਂ ਸੀਟਾਂ ਨੇ ਦੇਸ਼ ਦੇ ਵਿੱਚ ਜਿੱਥੋਂ ਜਿੱਥੋਂ ਵੀ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਉਹਨਾਂ ਨੂੰ ਵੱਡੇ ਮਾਰਜਨ ਨਾਲ ਜਿਹੜੇ ਜਿੱਤਾਂਗੇ।
ਉੱਥੇ arvind kejriwal ਦੀ ਜ਼ਮਾਨਤ ਤੇ ਸੀਐਮ ਮਾਨ ਦੇ ਵੱਲੋਂ ਟਵੀਟ ਕੀਤਾ ਗਿਆ। ਜ਼ਮਾਨਤ ਦੇਣ ਦੇ ਲਈ ਸੁਪਰੀਮ ਕੋਰਟ ਦਾ ਧੰਨਵਾਦ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੋਰ ਸ਼ਿੱਦਤ ਨਾਲ ਲੜਾਂਗੇ। ਕੇਜਰੀਵਾਲ ਵਿਅਕਤੀ ਨਹੀਂ, ਇੱਕ ਸੋਚ ਹੈ।
ਉੱਥੇ ਸੀਐਮ ਦੇ ਵੱਲੋਂ ਕਿਹਾ ਗਿਆ ਕਿ ਕੇਜਰੀਵਾਲ ਦੀ ਸੋਚ ਨੂੰ ਤੇਜ਼ੀ ਦੇ ਨਾਲ ਅੱਗੇ ਲੈ ਕੇ ਜਾਵਾਂਗੇ। ਮੁੱਖ ਮੰਤਰੀ ਮਾਨ ਨੇ ਟਵੀਟ ਕਰਦੇ ਲਿਖਿਆ ਕਿ ਕੇਜਰੀਵਾਲ ਨੂੰ ਜ਼ਮਾਨਤ ਦੇਣ ਦੇ ਲਈ ਸੁਪਰੀਮ ਕੋਰਟ ਦਾ ਧੰਨਵਾਦ, ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੋਰ ਸ਼ਿੱਦਤ ਦੇ ਨਾਲ ਲੜਾਂਗੇ। ਕੇਜਰੀਵਾਲ ਵਿਅਕਤੀ ਨਹੀਂ, ਇੱਕ ਸੋਚ ਹੈ, ਕੇਜਰੀਵਾਲ ਦੀ ਸੋਚ ਨੂੰ ਤੇਜ਼ੀ ਦੇ ਨਾਲ ਅੱਗੇ ਲੈ ਕੇ ਜਾਵਾਂਗੇ। ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਰਵਾਨਾ ਹੋ ਚੁੱਕੇ ਨੇ, ਅਰਵਿੰਦ ਕੇਜਰੀਵਾਲ ਨੂੰ ਰਿਸੀਵ ਕਰਨਗੇ। ਜਿਵੇਂ ਕੇਜਰੀਵਾਲ ਤਿਹਾੜ ਜੇਲ੍ਹ ਤੋਂ ਬਾਹਰ ਆਉਣਗੇ ਤੇ ਇਸ ਦੌਰਾਨ ਉਹਨਾਂ ਦਾ ਬਿਆਨ ਵੀ ਪੱਖ ਵੀ ਸਾਹਮਣੇ ਆਇਆ। ਉਹਨਾਂ ਟਵੀਟ ਕਰਦੇ ਹੋਏ ਲਿਖਿਆ ਕਿ ਸੁਪਰੀਮ ਕੋਰਟ ਦਾ ਧੰਨਵਾਦ, ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੋਰ ਸ਼ਿੱਦਤ ਨਾਲ ਲੜਾਂਗੇ। ਕੇਜਰੀਵਾਲ ਵਿਅਕਤੀ ਨਹੀਂ, ਇੱਕ ਸੋਚ ਹੈ, ਕੇਜਰੀਵਾਲ ਦੀ ਸੋਚ ਨੂੰ ਤੇਜ਼ੀ ਦੇ ਨਾਲ ਅੱਗੇ ਲੈ ਕੇ ਜਾਵਾਂਗੇ। arvind kejriwal ਦੀ ਜ਼ਮਾਨਤ ਤੇ ਮੁੱਖ ਮੰਤਰੀ ਮਾਨ ਦਾ ਟਵੀਟ ਆਇਆ। ਜ਼ਮਾਨਤ ਦੇਣ ਦੇ ਲਈ ਸੁਪਰੀਮ ਕੋਰਟ ਦਾ ਮੁੱਖ ਮੰਤਰੀ ਮਾਨ ਦੇ ਵੱਲੋਂ ਧੰਨਵਾਦ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੋਰ ਸ਼ਿੱਦਤ ਨਾਲ ਲੜਾਂਗੇ। ਕੇਜਰੀਵਾਲ ਵਿਅਕਤੀ ਨਹੀਂ, ਇੱਕ ਸੋਚ ਹੈ, ਕੇਜਰੀਵਾਲ ਦੀ ਸੋਚ ਨੂੰ ਤੇਜ਼ੀ ਦੇ ਨਾਲ ਅੱਗੇ ਲੈ ਕੇ ਜਾਵਾਂਗੇ। ਦਰਅਸਲ ਅੱਜ ਸੁਪਰੀਮ ਕੋਰਟ ਦੇ ਵੱਲੋਂ ਇਹ ਵੱਡਾ ਤੇ ਅਹਿਮ ਫੈਸਲਾ ਸੁਣਾਇਆ ਗਿਆ। ਜਦੋਂ
ਕੇਜਰੀਵਾਲ ਦੇ ਬੇਲ ਤੋਂ ਬਾਅਦ ਹੁਣ ਅੱਜ ਚੰਡੀਗੜ੍ਹ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਜ਼ਰੂਰ ਵੇਖਣ ਨੂੰ ਮਿਲ ਰਿਹਾ ਹੈ। ਹਰਜੋਤ ਬੈਂਸ ਆਪਣੇ ਜਿਹੜੇ ਸਪੋਰਟਰਸ ਨੇ, ਲੀਡਰਸ ਨੇ, ਉਹਨਾਂ ਦੇ ਨਾਲ ਖੁਸ਼ੀ ਮਨਾਉਂਦੇ ਨਜ਼ਰ ਆ ਰਹੇ ਨੇ। ਹਰਜੋਤ ਬੈਂਸ ਜੀ, ਪਹਿਲਾ ਰਿਐਕਸ਼ਨ ਕੀ ਰਿਹਾ ਤੁਹਾਡਾ? ਅੱਜ ਬੇਲ ਹੋਈ ਹੈ, ਕਾਫੀ ਖੁਸ਼ੀ ਦਾ ਮਾਹੌਲ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਅੱਜ ਜਿੰਨੇ ਵੀ ਸਪੋਰਟਰਸ ਨੇ, ਲੀਡਰਸ ਨੇ, ਉਹਨਾਂ 'ਚ ਖੁਸ਼ੀ ਦੀ ਲਹਿਰ ਜ਼ਰੂਰ ਵੇਖਣ ਨੂੰ ਮਿਲ ਰਹੀ।
ਤੁਸੀਂ ਦੇਖ ਸਕਦੇ ਹੋ ਜੀ ਕਿ ਲੱਡੂ ਵੰਡ ਰਹੇ ਹੈ, ਢੋਲ ਵੱਜ ਰਹੇ ਹੈ। ਜੋ ਤਾਨਾਸ਼ਾਹੀ ਹੁੰਦੀ ਹੈ ਨਾ ਜੀ, ਉਹ ਥੋੜੇ ਦਿਨ ਹੀ ਰਹਿੰਦੀ ਹੈ, ਉਸ ਤੋਂ ਬਾਅਦ ਹਮੇਸ਼ਾ ਸੱਚ ਦਾ ਰਾਜ ਹੈ। ਜਿਵੇਂ ਕਹਿੰਦੇ ਆ ਕਿ ਸੱਤਿਆ ਨੂੰ ਤੁਸੀਂ ਪਰੇਸ਼ਾਨ ਕਰ ਸਕਦੇ ਹੋ, ਪਰਾਜਿਤ ਨਹੀਂ ਕਰ ਸਕਦੇ। ਤੇ ਅੱਜ ਉਹ ਫੈਸਲਾ ਆਇਆ, ਅੱਜ ਸਾਨੂੰ ਦੇਸ਼ ਦੀ ਅਦਾਲਤ ਤੋਂ ਫੈਸਲਾ ਮਿਲਿਆ। ਤੇ ਮੇਰੀ ਗੱਲ ਯਾਦ ਰੱਖਿਓ, 4 ਜੂਨ ਨੂੰ ਜੋ ਲੋਕਾਂ ਦੀ ਅਦਾਲਤ ਹੈ, ਉਸ ਦਾ ਫਤਵਾ ਆਮ ਆਦਮੀ ਪਾਰਟੀ ਤੇ arvind kejriwal ਦੇ ਹੱਕ ਚ ਆਊਗਾ। ਜੇਲ੍ਹ ਦਾ ਜਿਹੜਾ ਜਵਾਬ ਹੈ ਉਹ ਵੋਟ ਤੋਂ ਲੋਕ ਦੇਣਗੇ ਤੇ 4 ਜੂਨ ਨੂੰ ਨਰਿੰਦਰ ਮੋਦੀ ਸਿਰ ਤੇ ਹੱਥ ਮਾਰ ਮਾਰ ਕੇ ਪਛਤਾਣਗੇ ਕਿ ਉਹ ਕਿਹੜੀ ਘੜੀ ਸੀ ਜਦੋਂ ਅਰਵਿੰਦ ਕੇਜਰੀਵਾਲ ਨੂੰ ਫਰਜ਼ੀ ਕੇਸ ਜੇਲ੍ਹ 'ਚ ਪਾਤਾ।
13-0 ਦੀ ਗੱਲ ਅਸੀਂ ਕੀਤੀ ਹੈ, ਲੇਕਿਨ ਦੂਜੇ ਪਾਸੇ ਆਪੋਜੀਸ਼ਨ ਪਾਰਟੀ ਦਾ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਤੇ ਐਲੀਗੇਸ਼ਨ ਵੀ ਲਾ ਰਹੀ ਹੈ, ਲੇਕਿਨ ਅੱਜ ਜ਼ਮਾਨਤ ਹੋਈ ਹੈ, ਤੁਹਾਨੂੰ ਲੱਗਦਾ ਕਿੰਨਾ ਫਰਕ ਜਿਹੜਾ ਹੈਗਾ ਪਏਗਾ?
ਦੇਖੋ, 13-0 ਤੋਂ ਆਈ ਰਹੀ ਹਾਂ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ, ਹੈਨਾ, ਪੰਜਾਬ ਦੀਆਂ 13 ਜ਼ੀਰੋਆਂ ਤੇ 13 ਦੀ 13 ਸੀਟਾਂ ਦੇ ਮਾਰਜਨ ਵਧੂਗਾ। ਹਾਂ, ਇਹ ਜ਼ਰੂਰ ਹੈ ਬੀਜੇਪੀ ਦੀ 13 ਦੇ 13 ਤੇ ਜ਼ਮਾਨਤਾਂ ਜ਼ਬਤ ਹੋਣਗੀਆਂ।
ਠੀਕ ਹੈ, ਤਾਂ ਬਿਲਕੁਲ ਹਰਜੋਤ ਬੈਂਸ ਦਾ ਪਹਿਲਾ ਰਿਐਕਸ਼ਨ ਤੇ ਦੂਜੇ ਪਾਸੇ ਢੋਲ ਤੇ ਮਿਠਾਈਆਂ ਦੇ ਨਾਲ ਜਿਹੜਾ ਖੁਸ਼ੀ ਮਨਾਉਂਦੇ ਹੋਏ ਲੀਡਰਸ ਜਿਹੜੇ ਨੇ, ਬੱਬੀ ਜੀ ਵੀ ਸਾਡੇ ਨਾਲ ਨੇ। ਬੱਬੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅੱਜ ਕਹਿ ਸਕਦੇ ਖੁਸ਼ੀ ਦੀ ਲਹਿਰ ਜ਼ਰੂਰ ਵੇਖਣ ਨੂੰ ਮਿਲ ਰਹੀ?
ਬਹੁਤ ਸਾਰੇ ਇਮੋਸ਼ਨ ਨੇ।
ਇੱਕ ਪਾਸੇ ਤਾਂ ਦੇਖਦੇ ਹਾਂ ਕਿ ਕੌਣ ਆਇਆ, ਕੌਣ ਆਇਆ, ਸ਼ੇਰ ਆਇਆ, ਸ਼ੇਰ ਆਇਆ। ਜਿਸ ਗੱਲ ਤੋਂ ਡਰ ਸੀ ਮੋਦੀ ਜੀ ਨੂੰ, ਉਹੀ ਕੇਜਰੀਵਾਲ ਹੁਣ ਕੈਂਪੇਨ ਕਰਨ ਲਈ ਬਾਹਰ ਆ ਗਏ ਨੇ ਔਰ ਮੈਂ ਸਮਝਦਾ ਜਲਦੀ ਤੋਂ ਜਲਦੀ ਪੰਜਾਬ ਵਿੱਚ ਆਉਣਗੇ। ਔਰ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਜੀ ਔਰ ਕੇਜਰੀਵਾਲ ਸਾਹਿਬ ਜਦੋਂ ਇਕੱਠੇ ਕੈਂਪੇਨ ਕਰਨਗੇ ਔਰ 13 ਦੀਆਂ 13 ਦਾ ਸੁਪਨਾ ਸੱਚ ਹੋਊਗਾ। ਸੰਵਿਧਾਨ ਦਾ ਜਿਹੜਾ ਦਰਖਤ ਹੈ, ਉਹਨੂੰ ਸੀਂਚਣਾ ਪੈਂਦਾ ਹੈ, ਬਾਰ-ਬਾਰ ਕੁਰਬਾਨੀਆਂ ਨਾਲ ਸੀਂਚਣਾ ਪੈਂਦਾ ਹੈ। ਔਰ ਕੇਜਰੀਵਾਲ ਸਿਰਫ ਆਪਣੀ ਲੜਾਈ ਨਹੀਂ ਸੀ ਲੜ ਰਹੇ, ਉਹ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੇ ਸੀ। ਔਰ ਅੱਜ ਸੁਪਰੀਮ ਕੋਰਟ ਦਾ ਬਹੁਤ ਧੰਨਵਾਦ ਹੈ।
ਬਿਲਕੁਲ ਬਿਲਕੁਲ, ਤੇ ਜਿਹੜੇ ਵੀ ਸਪੋਰਟਰਸ ਨੇ ਉਹਨਾਂ 'ਚ ਕਾਫੀ ਜਿਹੜਾ ਖੁਸ਼ੀ ਹੈ, ਖੁਸ਼ੀ ਦੀ ਲਹਿਰ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ ਤੇ ਢੋਲ ਵੱਜਦੇ ਨਜ਼ਰ ਆ ਰਹੇ ਨੇ ਤੇ ਹੋਰ ਵੀ ਜਿਹੜੇ ਹਰਜੋਤ ਬੈਂਸ ਇੱਥੇ ਪਹੁੰਚੇ ਨੇ, ਹੋਰ ਲੀਡਰਸ ਇੱਥੇ ਪਹੁੰਚ ਕੇ ਖੁਸ਼ੀ ਦਾ ਇਜ਼ਹਾਰ ਕਰਦੇ ਨਜ਼ਰ ਆ ਰਹੇ ਨੇ। ਹਰਦੀਪ ਸਿੰਘ ਬਟਰੇਲਾ, ਜੋ ਕਿ ਹੁਣੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਨੇ। ਹਰਦੀਪ ਜੀ, ਕਿਸ ਤਰ੍ਹਾਂ ਵੇਖਦੇ ਹੋ? ਹਾਲਾਂਕਿ ਤੁਸੀਂ ਅਕਾਲੀ ਜੁਆਇਨ ਕੀਤਾ, ਲੇਕਿਨ ਹੁਣ ਪੰਜਾਬ 'ਚ arvind kejriwal ਵੀ ਹੁਣ ਜੁੜਨਗੇ, ਲੋਕਾਂ ਦੇ ਵਿੱਚ ਆਣਗੇ ਮੁੱਖ ਮੰਤਰੀ ਦੇ ਨਾਲ।
ਦੇਖੋ, ਮੇਰਾ ਆਣਾ ਸ਼ੁਭ ਹੋ ਗਿਆ ਨਾ।
ਹਾਂ, ਤੁਹਾਡਾ ਨਾਰਾ ਜ਼ਰੂਰ।
ਮੇਰੇ ਆਂਦੇ ਹੀ ਜਿਹੜੀ ਹੈ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲੀ ਹੈ ਔਰ ਹੁਣ ਜੋ ਮੋਦੀ ਸਾਹਿਬ ਦਾ ਅੰਤ ਤੈਅ ਹੋ ਗਿਆ ਹੁਣ, ਕਿਉਂਕਿ
ਹਾਂ, ਤੇ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਆਉਣ ਵਾਲੇ ਸਮਾਂ 'ਚ ਪੰਜਾਬ ਤੋਂ ਤੁਸੀਂ ਜਾਓਗੇ ਹੁਣ, ਕਿਉਂਕਿ ਬਹੁਤ ਸਿਚੁਏਸ਼ਨ ਜਿਹੜੀ ਹੈਗੀ ਬਹੁਤ ਡਿਫਰੈਂਟ ਹੈ, ਮੁਕਾਬਲਾ ਜਿਹੜਾ ਟੱਕਰ ਦਾ।
ਦੇਖੋ, ਅਸੀਂ ਪ੍ਰਚਾਰ ਕਰਾਂਗੇ ਪਾਰਟੀ ਵਾਸਤੇ, ਆਪਣੀ ਵਾਸਤੇ। ਜਿੱਥੇ ਮੇਰੀ ਡਿਊਟੀ ਲੱਗੇਗੀ, ਉੱਥੇ ਜਾ ਕੇ ਪ੍ਰਚਾਰ ਕਰਾਂਗੇ ਔਰ ਜਿਹੜੀਆਂ ਸਾਡੀਆਂ 13-0 ਦਾ ਜੋ ਸੁਪਨਾ ਹੈ ਭਗਵੰਤ ਮਾਨ ਦਾ, ਉਹ ਪੂਰਾ ਹੋਏਗਾ।
ਠੀਕ ਹੈ, ਤੇ ਬਿਲਕੁਲ 13-0 ਦਾ ਜਿਹੜਾ ਸੁਪਨਾ ਉਹ ਜ਼ਰੂਰ ਪੂਰਾ ਕੀਤਾ ਜਾਏਗਾ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ, ਭੰਗੜੇ ਪਾਉਂਦੇ ਹੋਏ ਜਿਹੜਾ ਤਸਵੀਰਾਂ ਤੁਸੀਂ ਵੇਖੋ ਕਿ ਭੰਗੜੇ ਪਾਉਂਦੇ ਹੋਏ ਆਮ ਆਦਮੀ ਪਾਰਟੀ ਦੇ ਕਾਉਂਸਲਰ, ਹੋਰ ਜਿਹੜੇ ਲੀਡਰ ਨੇ, ਉਹ ਜ਼ਰੂਰ ਮਨਾਉਂਦੇ ਹੋਏ, ਕਿਉਂਕਿ ਦਿਨ arvind kejriwal ਦੀ ਬੇਲ ਤੋਂ ਬਾਅਦ ਚੰਡੀਗੜ੍ਹ ਦੇ ਸੈਕਟਰ 39 ਐਮਐਲਏ ਦਫ਼ਤਰ ਦੇ ਵਿੱਚ ਵੀ, ਪੂਰੇ ਪੰਜਾਬ ਦੇ ਵਿੱਚ ਵੀ ਅਸੀਂ ਗੱਲ ਕਰ ਲਈਏ, ਕਾਫੀ ਖੁਸ਼ੀ ਦੀ ਜਿਹੜੀ ਲਹਿਰ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ। ਤੇ ਭੰਗੜੇ ਪਾਉਂਦੇ ਹੋਏ ਤੇ ਨੱਚਦੇ ਟੱਪਦੇ ਹੋਏ ਜਿਹੜੇ ਸਮਰਥਕ ਨੇ, ਚੰਡੀਗੜ੍ਹ ਦੇ ਕਾਉਂਸਲਰਸ ਨੇ, ਹਰਦੀਪ ਸਿੰਘ ਬਟਰੇਲਾ, ਹਰਜੋਤ ਬੈਂਸ, ਬੱਬੀ ਬਾਦਲ ਇੱਥੇ ਪਹੁੰਚੇ ਨੇ ਤੇ ਖੁਸ਼ੀ ਜ਼ਾਹਿਰ ਕਰਦੇ ਹੋਏ। ਔਰ ਆਉਣ ਵਾਲੇ ਸਮੇਂ 'ਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ arvind kejriwal ਵੀ ਹੁਣ ਪੰਜਾਬ ਦੌਰਾ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਹੋ ਸਕਦਾ ਹੈ। ਚੰਡੀਗੜ੍ਹ ਦੇ ਵਿੱਚ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਸਪੋਰਟਰ, ਆਮ ਆਦਮੀ ਪਾਰਟੀ ਦੇ ਲੀਡਰ, ਆਮ ਆਦਮੀ ਪਾਰਟੀ ਦੇ ਕਾਉਂਸਲਰਸ ਦੀ ਇਹ ਤਸਵੀਰਾਂ। ਔਰ ਦਿੱਲੀ ਨਹੀਂ ਬਲਕਿ ਪੰਜਾਬ, ਚੰਡੀਗੜ੍ਹ ਦੇ ਵਿੱਚ ਵੀ ਖੁਸ਼ੀ ਮਨਾਉਂਦੇ ਹੋਏ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਰਟਰਸ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਹੋਰ ਵੀ ਜਿਹੜੀ ਮਜ਼ਬੂਤੀ ਹੈ, ਜਿਹੜੀ ਕੈਂਪੇਨ 'ਚ ਹੁਣ arvind kejriwal ਵੀ ਜੁੜਨਗੇ, ਹੋਰ ਵੀ ਮਜ਼ਬੂਤੀ ਜਿਹੜੀ ਹੈ ਉਹ ਜ਼ਰੂਰ ਸਾਡੀ ਪਾਰਟੀ ਨੂੰ ਮਿਲੇਗੀ, ਸਾਡੇ ਪਰਿਵਾਰ ਨੂੰ ਮਿਲੇਗੀ। ਚੰਡੀਗੜ੍ਹ ਤੋਂ ਕੈਮਰਾਮੈਨ ਸਰਬਪ੍ਰੀਤ ਸਿੰਘ ਨਾਲ ਮਨੋਜ ਰਾਠੀ, News18 Punjab.
ਸੋ ਜਸ਼ਨ ਦੀਆਂ ਤਸਵੀਰਾਂ ਚੰਡੀਗੜ੍ਹ ਤੋਂ ਆਈਆਂ ਨੇ, ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ, ਵਰਕਰਾਂ ਦੇ ਵੱਲੋਂ ਸੁਪਰੀਮ ਕੋਰਟ ਦੇ ਇਸ ਫੈਸਲੇ ਦੇ ਬਾਅਦ ਜਸ਼ਨ ਮਨਾਇਆ ਜਾ ਰਿਹਾ ਹੈ। ਢੋਲ ਦੇ ਡਗੇ ਤੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਆਗੂ, ਵਰਕਰ ਥਿਰਕਦੇ ਹੋਏ ਨਜ਼ਰ ਆਏ। ਲੱਡੂਆਂ ਦੇ ਨਾਲ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਗਿਆ ਤੇ ਇਸ ਤਰੀਕੇ ਦੇ ਨਾਲ ਜਸ਼ਨ ਜਿਹੜਾ ਕਿ ਮਨਾਇਆ ਜਾ ਰਿਹਾ, ਜੋ ਕਿ ਸੁਪਰੀਮ ਕੋਰਟ ਦੇ ਵੱਲੋਂ arvind kejriwal ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਦਿੱਲੀ ਤੋਂ ਵੀ ਜਿਵੇਂ ਕਿ ਜਸ਼ਨ ਦੀਆਂ ਤਸਵੀਰਾਂ ਆਈਆਂ, ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਖੁਦ ਜਿਹੜੇ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ, ਉਹ ਵੀ ਜਸ਼ਨ ਮਨਾਉਂਦੇ ਹੋਏ ਨਜ਼ਰ ਆਏ। ਸੋ ਇਸ ਦੇ ਵਿਚਾਲੇ ਲਗਾਤਾਰ ਵੱਖ-ਵੱਖ ਜਗ੍ਹਾਵਾਂ ਤੋਂ ਤਸਵੀਰਾਂ ਜਿਹੜੀਆਂ ਕਿ ਜਸ਼ਨ ਦੀਆਂ ਉਹ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ, ਕਿਉਂਕਿ ਅੱਜ ਸੁਪਰੀਮ ਕੋਰਟ ਦਾ ਵੱਡਾ ਫੈਸਲਾ ਹੈ, ਜਦੋਂ ਸੁਪਰੀਮ ਕੋਰਟ ਦੇ ਵੱਲੋਂ arvind kejriwal ਨੂੰ 1 ਜੂਨ ਤੱਕ ਅੰਤਰਿਮ ਜ਼ਮਾਨਤ ਦਿੱਤੀ ਗਈ ਹੈ। 2 ਜੂਨ ਨੂੰ ਹਾਲਾਂਕਿ ਉਹਨਾਂ ਨੂੰ ਸਰੈਂਡਰ ਕਰਨਾ ਹੋਵੇਗਾ ਤੇ ਇਸ ਅੰਤਰਿਮ ਜ਼ਮਾਨਤ ਦੇ ਦੌਰਾਨ arvind kejriwal ਚੋਣ ਪ੍ਰਚਾਰ ਕਰ ਸਕਣਗੇ। ਖਾਸ ਤੌਰ ਤੇ ਗੱਲ ਦਿੱਲੀ ਤੇ ਪੰਜਾਬ ਦੀ ਕਰੀਏ ਤਾਂ ਆਮ ਆਦਮੀ ਪਾਰਟੀ ਇਸ ਨੂੰ ਲੈ ਕੇ ਪੱਬਾਂ ਭਾਰ ਨਜ਼ਰ ਆ ਰਹੀ ਹੈ। ਜਿਵੇਂ ਕਿ ਆਮ ਆਦਮੀ ਪਾਰਟੀ ਦੇ ਆਗੂ ਕਹਿ ਰਹੇ ਸਨ ਕਿ ਜਲਦ ਪੰਜਾਬ ਦੇ ਵਿੱਚ arvind kejriwal ਆਉਣਗੇ, ਆਪ ਉਮੀਦਵਾਰਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਜਾਵੇਗਾ। ਤੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੇ ਵੱਲੋਂ 13-0 ਦਾ ਨਾਅਰਾ ਦੁਹਰਾਇਆ ਜਾ ਰਿਹਾ, 13 ਦੀਆਂ 13 ਸੀਟਾਂ ਤੇ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ। ਤੋ ਕੇਜਰੀਵਾਲ ਨੂੰ ਸ਼ਰਤਾਂ ਸਮੇਤ ਜ਼ਮਾਨਤ ਮਿਲੀ ਹੈ। arvind kejriwal ਸੀਐਮ ਦਫ਼ਤਰ ਨਹੀਂ ਜਾ ਸਕਣਗੇ। ਸੁਪਰੀਮ ਕੋਰਟ ਦੇ ਵੱਲੋਂ ਜੋ ਇਸ ਆਰਡਰ ਦੇ ਵਿੱਚ, ਆਦੇਸ਼ ਦੇ ਵਿੱਚ ਸਾਫ਼ ਕਿਹਾ ਗਿਆ ਕਿ arvind kejriwal ਸੀਐਮ ਦਫ਼ਤਰ ਨਹੀਂ ਜਾ ਸਕਣਗੇ, ਕੇਜਰੀਵਾਲ ਦਿੱਲੀ ਸਕੱਤਰੇਤ ਨਹੀਂ ਜਾ ਸਕਣਗੇ, ਐਲਜੀ ਦੇ ਹੁਕਮਾਂ ਦੇ ਬਿਨਾਂ ਸਰਕਾਰੀ ਫਾਈਲ ਤੇ ਸਾਈਨ ਨਹੀਂ ਕਰ ਸਕਣਗੇ, ਕੇਜਰੀਵਾਲ ਸ਼ਰਾਬ ਨੀਤੀ ਤੇ ਬਿਆਨਬਾਜ਼ੀ ਨਹੀਂ ਕਰਨਗੇ। ਸੁਪਰੀਮ ਕੋਰਟ ਦੇ ਲਈ ਇਹ ਵੀ ਕਿਹਾ ਗਿਆ, ਹਾਲਾਂਕਿ ਜਿਸ ਕੇਸ ਦੇ ਵਿੱਚ arvind kejriwal ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਸੁਪਰੀਮ ਕੋਰਟ ਦੇ ਵੱਲੋਂ ਇਹਨਾਂ ਆਦੇਸ਼ਾਂ ਦੇ ਵਿੱਚ ਕਿਹਾ ਗਿਆ ਹੈ ਕਿ ਕੇਜਰੀਵਾਲ ਸ਼ਰਾਬ ਨੀਤੀ ਤੇ ਬਿਆਨਬਾਜ਼ੀ ਨਹੀਂ ਕਰਨਗੇ। ਸ਼ਰਤਾਂ ਸਮੇਤ ਜਿਹੜੀ ਕਿ ਦਰਅਸਲ ਇਹ ਅੰਤਰਿਮ ਜ਼ਮਾਨਤ arvind kejriwal ਨੂੰ ਸੁਪਰੀਮ ਕੋਰਟ ਦੇ ਵੱਲੋਂ ਦਿੱਤੀ ਗਈ ਹੈ। ਜੇ ਸ਼ਰਤਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਦੇ ਵਿੱਚ ਸਾਫ਼ ਕਿਹਾ ਗਿਆ ਹੈ ਕਿ ਕੇਜਰੀਵਾਲ ਸੀਐਮ ਦਫ਼ਤਰ ਨਹੀਂ ਜਾ ਸਕਣਗੇ, ਕੇਜਰੀਵਾਲ ਦਿੱਲੀ ਸਕੱਤਰੇਤ ਨਹੀਂ ਜਾ ਸਕਣਗੇ, ਐਲਜੀ ਦੇ ਹੁਕਮਾਂ ਦੇ ਬਿਨਾਂ ਸਰਕਾਰੀ ਫਾਈਲ ਤੇ ਉਹਨਾਂ ਦੇ ਵੱਲੋਂ ਦਸਤਖਤ ਨਹੀਂ ਕੀਤੇ ਜਾ ਸਕਣਗੇ, ਕੇਜਰੀਵਾਲ ਸ਼ਰਾਬ ਨੀਤੀ ਤੇ ਬਿਆਨਬਾਜ਼ੀ ਨਹੀਂ ਕਰਨਗੇ। ਹਾਲਾਂਕਿ ਇਸ ਦੌਰਾਨ ਪ੍ਰਚਾਰ ਉਹਨਾਂ ਦੇ ਵੱਲੋਂ ਜ਼ਰੂਰ ਕੀਤਾ ਜਾ ਸਕਦਾ ਹੈ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ, ਪਰ ਨਾਲ ਹੀ ਕੁਝ ਸ਼ਰਤਾਂ ਦਾ ਵੀ ਸੁਪਰੀਮ ਕੋਰਟ ਦੇ ਵੱਲੋਂ ਇਹਨਾਂ ਆਦੇਸ਼ਾਂ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਕੇਜਰੀਵਾਲ ਮੁੱਖ ਮੰਤਰੀ ਦਫ਼ਤਰ ਨਹੀਂ ਜਾ ਸਕਣਗੇ, ਕੇਜਰੀਵਾਲ ਦਿੱਲੀ ਸਕੱਤਰੇਤ ਨਹੀਂ ਜਾ ਸਕਣਗੇ। ਮਤਲਬ ਇਸ ਦੇ ਵਿੱਚ ਇਹ ਸਾਫ਼ ਹੈ ਕਿ ਮੁੱਖ ਮੰਤਰੀ ਦੇ ਤੌਰ ਤੇ, ਦਿੱਲੀ ਦੇ ਸੀਐਮ ਦੇ ਤੌਰ ਤੇ ਉਹਨਾਂ ਦੇ ਵੱਲੋਂ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਾਵੇਗਾ। ਉੱਥੇ ਇਹ ਵੀ ਕਿਹਾ ਗਿਆ ਕਿ ਐਲਜੀ ਦੇ ਹੁਕਮਾਂ ਦੇ ਬਿਨਾਂ ਸਰਕਾਰੀ ਫਾਈਲ ਤੇ ਉਹਨਾਂ ਦੇ ਵੱਲੋਂ ਸਾਈਨ ਵੀ ਨਹੀਂ ਕੀਤੇ ਜਾ ਸਕਣਗੇ। ਕੇਜਰੀਵਾਲ ਸ਼ਰਾਬ ਨੀਤੀ ਤੇ ਬਿਆਨਬਾਜ਼ੀ ਨਹੀਂ ਕਰਨਗੇ। ਦਰਅਸਲ ਕਥਿਤ ਦਿੱਲੀ ਸ਼ਰਾਬ ਘੁਟਾਲੇ ਦੇ ਵਿੱਚ ਜਿਹੜੀ ਕਿ ਗ੍ਰਿਫਤਾਰੀ ਹੁੰਦੀ ਹੈ, 21 ਮਾਰਚ ਨੂੰ arvind kejriwal ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਸ ਤੋਂ ਬਾਅਦ ਅੰਤਰਿਮ ਜ਼ਮਾਨਤ ਜਿਹੜੀ 1 ਜੂਨ ਤੱਕ ਦਿੱਤੀ ਗਈ ਤੇ ਇਸ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ arvind kejriwal ਇਸ ਦੌਰਾਨ ਅੰਤਰਿਮ ਜ਼ਮਾਨਤ ਦੇ ਦੌਰਾਨ ਸ਼ਰਾਬ ਨੀਤੀ ਤੇ ਕੋਈ ਵੀ ਬਿਆਨਬਾਜ਼ੀ ਨਹੀਂ ਕਰਨਗੇ, ਉਸ ਮੁੱਦੇ ਦਾ ਉਹਨਾਂ ਦੇ ਵੱਲੋਂ ਜ਼ਿਕਰ ਨਹੀਂ ਕੀਤਾ ਜਾਵੇਗਾ। ਸੋ ਸ਼ਰਤਾਂ ਸਮੇਤ arvind kejriwal ਨੂੰ ਦਰਅਸਲ ਅੱਜ ਸੁਪਰੀਮ ਕੋਰਟ ਦੇ ਵੱਲੋਂ ਇਹ ਜ਼ਮਾਨਤ ਦਿੱਤੀ ਗਈ ਹੈ। ਜੋ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ, ਉਸ ਦੇ ਵਿੱਚ ਸਾਫ਼ ਕਿਹਾ ਗਿਆ ਹੈ ਕਿ arvind kejriwal ਸੀਐਮ ਦਫ਼ਤਰ ਨਹੀਂ ਜਾ ਸਕਣਗੇ, ਦਿੱਲੀ ਸਕੱਤਰੇਤ ਨਹੀਂ ਜਾ ਸਕਣਗੇ, ਐਲਜੀ ਦੇ ਹੁਕਮਾਂ ਦੇ ਬਿਨਾਂ ਸਰਕਾਰੀ ਫਾਈਲ ਤੇ ਸਾਈਨ ਨਹੀਂ ਕਰ ਸਕਣਗੇ। ਜੇਕਰ ਐਲਜੀ ਹੁਕਮ ਦਿੰਦੇ ਨੇ ਤਾਂ ਹੀ ਉਹਨਾਂ ਦੇ ਵੱਲੋਂ ਕਿਸੇ ਸਾਈਨ ਫਾਈਲ ਤੇ ਜਿਹੜੇ ਕਿ ਉਹ ਸਾਈਨ ਦਸਤਖਤ ਕੀਤੇ ਜਾ ਸਕਣਗੇ। ਉੱਥੇ ਸ਼ਰਾਬ ਨੀਤੀ ਤੇ ਵੀ ਕੋਈ ਬਿਆਨਬਾਜ਼ੀ ਨਹੀਂ ਕਰਨਗੇ।